ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਮੋਹਾਲੀ ਤੋਂ ਸਾਹਮਣੇ ਆ ਰਹੀਆਂ ਨੇ, ਮ੍ਰਿਤਕ ਦੀ ਪਹਿਚਾਣ ਜੈਤੋ ਦੇ ਰਹਿਣ ਵਾਲੇ ਰਜਨੀਸ਼ ਕੁਮਾਰ ਦੇ ਵਜੋਂ ਹੋਈ ਹੈ, ਜੋ ਸੈਕਟਰ ਤਰੇਹਠ ਦੇ ਵਿੱਚ ਰਹਿੰਦੇ ਤੇ ਕਰਿਆਨੇ ਦੀ ਦੁਕਾਨ ਤੇ ਕੰਮ ਕਰਦੇ ਸਨ। ਸੋ ਤਸਵੀਰਾਂ ਹਾਦਸੇ ਦੀਆਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਐਕਟਿਵਾ ਪੂਰੀ ਤਰੀਕੇ ਦੇ ਨਾਲ ਟਿੱਪਰ ਦੇ ਹੇਠਾਂ ਫਸ ਚੁੱਕੀ ਹੈ ਤੇ ਇਸੇ ਚਿੱਟੇ ਰੰਗ ਦੀ ਐਕਟਿਵਾ ਦੇ ਉੱਤੇ ਪਤੀ ਪਤਨੀ ਸਵਾਰ ਸੀ, ਜੋ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਬੇਹੱਦ ਹੀ ਭਿਆਨਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਸਕਰੀਨ ਤੇ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਐਕਟਿਵਾ ਪੂਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ ਤੇ ਇਸੇ ਐਕਟਿਵਾ ਦੇ ਉੱਤੇ ਪਤੀ ਪਤਨੀ ਜੋ ਸਵਾਰ ਸੀ, ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ, ਤੁਸੀਂ ਖੁਦ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਆਏ ਦਿਨ ਹੀ ਸੜਕੀ ਹਾਦਸੇ ਵਾਪਰ ਰਹੇ ਨੇ। ਹਾਲਾਂਕਿ ਕਿੰਨੇ ਘਰਾਂ ਦੇ ਚਿਰਾਗ ਜਿਹੜੇ ਇਸ ਸੜਕੀ ਹਾਦਸਿਆਂ ਨੇ ਬੁਝਾ ਕੇ ਰੱਖ ਦਿੱਤੇ। ਇੱਕ ਹੋਰ ਤਸਵੀਰਾਂ ਬੇਹੱਦ ਹੀ ਰੂਹ ਨੂੰ ਝੰਜੋੜ ਦੇਣ ਵਾਲੀਆਂ ਸਾਹਮਣੇ ਆ ਰਹੀਆਂ ਨੇ। ਭਿਆਨਕ ਹਾਦਸੇ ਦਾ ਪਤੀ ਪਤਨੀ ਸ਼ਿਕਾਰ ਹੋਏ ਨੇ, ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਚੁੱਕੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ।
ਦੇਖੋ ਸਰ, ਇਹ ਪੂਰਾ ਮਾਮਲਾ ਅ, ਜਿਹੜਾ ਐਕਸੀਡੈਂਟ ਹੋਇਆ ਹੈ, ਕਿੰਨੇ ਵਜੇ ਦਾ ਟਾਈਮ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ?
ਹਾਂਜੀ, ਅੱਜ ਅ, ਬੜਾ ਇੱਕ ਸਵੇਰੇ ਸਵੇਰੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਾਡੇ ਇੱਥੇ ਜੇ ਬਲਾਕ ਅ, ਦੀਆਂ ਲਾਈਟਾਂ ਤੇ ਜਿਹੜਾ ਹੈਗਾ ਏਅਰਪੋਰਟ ਰੋਡ ਦੇ ਉੱਪਰ ਇੱਕ ਐਕਟਿਵਾ ਤੇ ਇੱਕ ਟਿੱਪਰ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਜਿਹੜੇ ਨੇ ਅ, ਵਿਅਕਤੀ, ਇੱਕ ਸ਼੍ਰੀ ਰਜਨੀਸ਼ ਕੁਮਾਰ ਨੇ, ਅ, ਇਹ ਜੈਤੋ ਦੇ ਰਹਿਣ ਵਾਲੇ ਨੇ, ਪਿੱਛੋਂ ਇੱਥੇ ਤਰੇਹਠ ਸੈਕਟਰ ਦੇ ਵਿੱਚ ਕਰਿਆਨੇ ਦੀ ਸ਼ਾਪ ਕਰਦੇ ਸੀ, ਤੇ ਨਾਲ ਉਹਨਾਂ ਦੀ ਪਤਨੀ ਜਿਹੜੇ ਕਿ ਐਕਟਿਵਾ ਤੇ ਸਵਾਰ ਹੋ ਕੇ ਸ਼ਾਪ ਤੇ ਜਾ ਰਹੇ ਸੀਗੇ, ਉਹ ਟਿੱਪਰ ਦੇ ਨਾਲ ਟਕਰਾਉਣ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਡੈਥ ਹੋ ਗਈ ਹੈ।
ਸਰ, ਹੁਣ ਤੱਕ ਦੀ ਕਾਰਵਾਈ ਕੀ ਕੀਤੀ ਹੈ? ਕੌਣ ਹੈ ਡਰਾਈਵਰ, ਹਜੇ ਤੱਕ ਪਤਾ ਲੱਗਿਆ?
ਅ, ਅਸੀਂ ਜਿਹੜਾ ਹੈਗਾ ਮੌਕੇ ਤੋਂ ਅ, ਪਹਿਲਾਂ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਅ, ਸਾਡੀ ਜਿਹੜੀ ਪੁਲਿਸ ਪਾਰਟੀ ਤੇ ਉੱਥੇ ਜਿਹੜੇ ਰਾਹਗੀਰ ਸੀ, ਉਹਨਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਜਿਹੜਾ ਅ, ਅ, ਜਿਹੜੇ ਫੱਟੜ ਵਿਅਕਤੀ ਸੀ ਉਹਨਾਂ ਨੂੰ ਉੱਥੇ ਭੇਜਿਆ ਗਿਆ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ ਗਿਆ ਜੀ। ਅ, ਮੌਕੇ ਤੋਂ ਜਿਹੜਾ ਡਰਾਈਵਰ ਸੀਗਾ ਟਿੱਪਰ ਦਾ, ਉਹ ਫਰਾਰ ਹੋ ਗਿਆ। ਅ, ਜਿਹੜਾ ਟਿੱਪਰ ਹੈ ਉਹਨੂੰ ਅਸੀਂ ਕਬਜ਼ੇ ਦੇ ਵਿੱਚ ਲਿਆ ਤੇ ਅ, ਬਾਕੀ ਜਿਹੜੀ ਹੈਗੀ ਆ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਜਿਹੜਾ ਹੈਗਾ ਸਟੇਟਮੈਂਟ ਲਿਖ ਕੇ ਅਸੀਂ ਅ, ਇਹ ਜਿਹੜਾ ਟਿੱਪਰ ਚਾਲਕ ਹੈਗਾ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।